ਸਭ ਸੁਰਤੀ ਮਿਲ ਸੁਰਤ ਕਮਾਈ।
ਜਿੰਨੇ ਵੀ ਸੁਰਤੇ ਤੇ ਤੇਰੇ ਨਾਲ ਸੁਰਤ ਧਿਆਨ ਜੋੜਨ ਵਾਲੇ ਸੀ, ਧਿਆਨੀਆਂ ਨੇ ਸੁਰਤੇ ਜੋੜ ਜੋੜ ਕੇ ਬਥੇਰੇ ਥੱਕ ਲੈ, ਕਮਾਈ ਕਰ ਲਈ। ਮਿਲ ਸੁਰਤ ਕਮਾਈ, ਮਿਲ ਕੇ ਇਕੱਠੇ ਹੋ ਕੇ ਜੋਗੀ ਧਿਆਨ ਲਾਉਂਦੇ ਤੇ ਇਕੱਠੇ ਹੋ ਕੇ ਲਾਉਂਦੇ ਸੀ, ਮਿਲ ਕੇ ਵੀ ਧਿਆਨ ਲਾ ਕੇ ਦੇਖ ਲਿਆ, ਸੁਰਤ ਕਮਾਈ। ਹਾਂ, ਕਿੱਥੇ ਤੱਕ ਹੈ ਅੰਤ ਕੋ ਪਾਵਣ ਯੋਗ ਹੈ, ਕਿੱਥੇ ਤੱਕ ਹੈ ਦੇਖਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਪਤਾ, ਸਮਝ ਨਹੀਂ ਆਈ।
ਸਭ ਕੀ
ਹਾਂ,
ਸਭ ਕੀ ਮਤ ਮਿਲ ਕੀਮਤ ਪਾਈ।
ਸਭ ਇੱਥੇ ਪੜ੍ਹਦੇ ਨੇ ਸਭ ਕੀਮਤ ਮਿਲ ਕੀਮਤ ਪਾਈ, ਗਲਤ ਪੜ੍ਹਦੇ ਨੇ ਸਾਰੇ। ਸਭ ਕੀ ਮੱਤ ਮਿਲ ਕੀਮਤ ਪਾਈ, ਸਾਰਿਆਂ ਦੀ ਮੱਤ ਉਹ ਮਿਲ ਕੇ ਕਰਦੇ ਤੇ ਨਾ ਧਿਆਨ, ਸਾਰਿਆਂ ਨੇ ਆਪਣੀ ਅਕਲ ਮਿਲਾ ਕੇ ਵੀ ਕੀਮਤ ਪਾ ਕੇ ਦੇਖ ਲਈ, ਸਾਰਿਆਂ ਨੇ ਰਹਿ ਕਰਕੇ ਇਕੱਠੇ ਬੈਠ ਕੇ ਕੀਮਤ ਪਾਉਣ ਦੀ ਕੋਸ਼ਿਸ਼ ਕੀਤੀ।
ਸਭ ਸੁਰਤੀ ਮਿਲ
ਇੰਨੀਆਂ ਮੱਤਾਂ ਨੇ,
ਸਭ ਕੀਮਤ
ਸਭ ਕੀ ਮੱਤ ਮਿਲ ਕੀਮਤ ਪਾਈ, ਕੀਮਤ ਪਾ ਕੇ ਦੇਖ ਲਈ।
ਗਿਆਨੀ ਧਿਆਨੀ
ਜੇ ਸਭ ਕੀਮਤ ਮਿਲ ਕੀਮਤ ਕਹੀ ਹੈ, ਕੀਮਤ ਨੂੰ ਕੀਮਤ ਕਿਵੇਂ ਕੀਮਤ ਨਾਲ ਮਿਲ ਜੂ? ਕੀਮਤ ਤਾਂ ਮਿਲਾ ਕੀਮਤ ਪਾਈ ਹੁੰਦਾ ਫਿਰ ਪਾਠ ਇੱਥੇ ਕੀਮਤ ਫਿਰ ਕਿਹਨੇ ਪਾਈ? ਸਭ ਕੀਮਤ ਮਿਲ ਕੀਮਤ ਪਾਈ, ਸਭ ਕੀਮਤ ਨੇ ਮਿਲ ਕੇ ਕੀਮਤ ਪਾਈ। ਕੀਮਤ ਤਾਂ ਜੜ ਹੁੰਦੀ ਹੈ, ਕੀਮਤ ਪਾਊਗਾ ਚੇਤਨ। ਇੱਕ ਕੀਮਤ ਇੱਕੋ ਕੀਮਤ ਹੈ, ਦੂਈ ਮੱਤ ਹੈ। ਸਭ ਕੀ ਮੱਤ ਮੱਤ ਚੇਤਨ ਹੁੰਦੀ ਹੈ।
ਸਭ ਕੀਮਤ
ਸਭ ਨੇ ਆਪਣੀ ਮੱਤ ਮਿਲਾ ਕੇ ਇੱਕ ਜਗ੍ਹਾ ਸਾਰਿਆਂ ਨੇ ਇਕੱਠੇ ਹੋ ਕੇ ਕੀਮਤ ਪਾ ਕੇ ਦੇਖ ਲਈ।
ਜੀਵਾਂ ਨੇ ਜੀ।
ਜਿੰਨੇ ਭਗਤ ਨੇ, ਜਿੰਨੀਆਂ ਮੱਤਾਂ ਨੇ, ਉਹਨਾਂ 'ਚ ਕੌਣ ਕੌਣ ਨੇ ਜਿਨ੍ਹਾਂ ਨੇ ਕੀਮਤ ਪਾਈ ਹੈ? ਗਿਆਨਵਾਨ ਨੇ ਗਿਆਨੀ।
ਗਿਆਨੀ ਧਿਆਨੀ ਗੁਰ ਗੁਰ ਹਾਈ।
ਕੀਮਤ ਪਾਉਣ ਵਾਲਿਆਂ ਵਿੱਚ ਗਿਆਨਵਾਨ ਵੀ ਸਾਰੇ ਆ ਗਏ, ਧਿਆਨ ਜੋੜਨ ਵਾਲੇ ਵੀ ਸਾਰੇ ਆ ਗਏ, ਧਿਆਨੀ। ਗੁਰ ਦੁਨੀਆ ਨੂੰ ਉਪਦੇਸ਼ ਕਰਨ ਵਾਲੇ ਵੀ ਆ ਗਏ, ਗੁਰ ਗੁਰ ਹਾਈ ਉਹਨਾਂ ਦੇ ਗਾਹਾਂ ਗੁਰ ਵੀ ਆ ਗਏ।
ਗੁਰ ਹਾਈ।
ਜਿਹੜੇ ਜਿਹੜੇ ਅੱਜ ਉਪਦੇਸ਼ ਕਰਦੇ ਨੇ, ਜਿਨ੍ਹਾਂ ਨੂੰ ਉਪਦੇਸ਼ ਕਰਨ ਵਾਲੇ ਹੋਰ ਪਿੱਛੇ ਬੈਠੇ ਨੇ, ਜੋ ਦਸ ਸੌ ਅੱਠ ਔਰ ਇੱਕ ਹਜ਼ਾਰ ਅੱਠ, ਇੱਕ ਹਜ਼ਾਰ ਅੱਠ ਉਹ ਨੇ ਜਿਨ੍ਹਾਂ ਨੂੰ ਪੜ੍ਹਾਏ ਹੋਏ, ਜਿਨ੍ਹਾਂ ਦੇ ਇੱਕ ਸੌ ਅੱਠ ਨੇ। ਇੱਕ ਸੌ ਅੱਠ ਵਾਲਿਆਂ ਦੇ ਗੁਰੂ ਦਸ ਸੌ ਅੱਠ ਨੇ ਜਿਹੜੇ ਉਹ ਗੁਰ ਹਾਈ ਨੇ ਜਿਹੜੇ, ਉਹ ਸਾਰਿਆਂ ਨੇ ਇਕੱਠੇ ਹੋ ਕੇ ਕੀਮਤ ਪਾ ਲਈ। ਕਹਿਣ ਨਾ ਜਾਈ ਤੇਰੀ ਤਿਲ ਵਡਿਆਈ,
ਕਹੇ ਨਾ ਜਾਈ ਤੇਰੀ ਤਿਲ ਵਡਿਆਈ।
ਤੇਰੀ ਤਿਲ ਜਿੰਨੀ ਵੀ ਵਡਿਆਈ ਨਹੀਂ ਕਰ ਸਕੇ ਉਹ, ਓਨਾ ਚਿਰ ਨਹੀਂ ਕਰ ਸਕੇ ਜਿੰਨਾ ਚਿਰ ਆਪਣੀ ਵਡਿਆਈ ਤਾਂ ਆਪ ਨਹੀਂ ਬਖਸ਼ਤੀ ਕਿਸੇ ਨੂੰ, ਜਿੰਨਾ ਚਿਰ ਨਾਮ ਕਰ, ਜਿੰਨਾ ਚਿਰ ਤਾਂ ਆਪਣਾ ਨਾਮ ਬਿਨਾਂ ਕੰਨਾਂ ਤੇ ਸੁਣਨ ਵਾਲੀ ਬਾਣੀ ਉਹਨਾਂ ਨੂੰ ਦੇ ਦੇ ਨਹੀਂ ਦਿੱਤੀ, ਜਿੰਨਾ ਚਿਰ ਆਪਣੀ ਵਡਿਆਈ ਤਾਂ ਆਪ ਨਹੀਂ ਉਹਨਾਂ ਨੂੰ ਦੱਸੀ, ਉਹਨਾਂ ਤੇ ਆਪਣੀ ਵਡਿਆਈ ਆਪ ਨਹੀਂ ਕਰਵਾਈ, ਕੋਈ ਉਹਦੀ ਵਡਿਆਈ ਨਹੀਂ ਕਰ ਸਕਦਾ ਆਪਣੇ ਲੈਵਲ ਤੇ। ਇਹਦਾ ਵੀ ਇਹੀ ਮਤਲਬ ਹੈ। ਇਹੀ ਗੱਲ ਸੁਖਮਨੀ ਸਾਹਿਬ 'ਚ ਖੋਲੀ ਹੈ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣ ਸਕੋਏ। ਗਿਆਨੀ ਧਿਆਨੀ ਸਾਰੇ ਮਿਲ ਕੇ ਕਰਕੇ ਦੇਖ ਲੈਣ, ਨਹੀਂ ਹੋ ਸਕਦਾ। ਉਹ ਚਾਹੇ ਜਾਂ ਉਹ ਚਾਹੁੰਦਾ ਫਿਰ ਰਵਿਦਾਸ ਤੇ ਵੀ ਕਰਾ ਲੈਂਦਾ, ਫਿਰ ਰਵਿਦਾਸ ਤੇ ਕਰਾ ਲੈਂਦਾ, ਜਿਹਨੂੰ ਪੁੱਛਦਾ ਹੀ ਕੋਈ ਨਹੀਂ ਉਹ ਤੇ ਕਰਵਾ ਲੈਂਦਾ, ਉਹ ਕਬੀਰ ਤੇ ਕਰਵਾ ਲੈਂਦਾ, ਉਹ ਨਾਮਦੇਵ ਤੇ ਕਰਵਾ ਲੈਂਦਾ। ਨਾਮਦੇਵ ਜਿਹੜਾ ਕਹਿੰਦਾ ਆੜ ਦਾਮ ਕੋ ਛੀਪਰੋ ਭਿਓ ਲਾਖੀਣ, ਉਹ ਮੈਨੂੰ ਤਾਂ ਫੁੱਟੀ ਕੌਡੀ ਬਰਾਬਰ ਨਹੀਂ ਸੀ ਮੈਂ ਤਾਂ ਹੈਗਾ। ਜਦੋਂ ਵਡਿਆਈ ਕਰਾਉਂਦਾ, ਜਿਹਨੂੰ ਫੁੱਟੀ ਕੌਡੀ ਨਹੀਂ ਸਮਝਦੇ ਵਿਦਵਾਨ, ਉਹ ਤੋਂ ਕਰਾ ਲੈਂਦਾ। ਨਹੀਂ ਕਰ ਸਕਦੇ ਸਾਰੇ ਇਕੱਠੇ ਹੋ ਕੇ ਨਹੀਂ ਕਰ ਸਕਦੇ। ਜੇ ਇਸ ਗੱਲ ਦਾ ਭੇਦ ਜਾਣਦੇ ਹੁੰਦੇ ਤਾਂ ਪਾਠ ਦਰੁਸਤ ਹੋ ਜਾਂਦਾ। ਜੇ ਆਹ ਗੱਲ ਸਾਰੀ ਦਾ ਸਮਝ ਆਉਂਦੀ ਨਾ, ਜੇ ਗੁਰਮਤਿ ਦੀ ਸਮਝ ਆਉਂਦੀ ਤਾਂ ਪਾਠ ਕਦੇ ਗਲਤ ਨਾ ਕਰਦੇ। ਇੱਥੋਂ ਪਤਾ ਲੱਗਦਾ ਇਹਨੂੰ ਗੁਰਮਤਿ ਦੀ ਬਿਲਕੁਲ ਸਮਝ ਨਹੀਂ ਹੈ ਕਿਸੇ ਨੂੰ। ਉਹ ਵਿੱਚ ਜਿਹੜੇ ਤੁਰੇ ਫਿਰਦੇ ਦਮਾਲੇ ਬੰਨ੍ਹ ਕੇ ਦਰਸ਼ਨ ਸੋ ਵਰਗੇ, ਇਹ ਵਿੱਚੇ ਹੀ ਨੇ ਸਾਰੇ, ਕਿਸੇ ਨੂੰ ਨਹੀਂ ਪਤਾ ਹੈ ਗੁਰਮਤਿ ਕੀ ਕਹਿੰਦੀ ਹੈ। ਇਹ ਕਹਿੰਦੀ ਹੁੰਦੀ ਪਾਠ ਸ਼ੁੱਧ ਕਰ ਲੈਂਦੇ ਹੁਣ ਨੂੰ। ਗੱਲਾਂ ਦੀਆਂ ਐ ਰੌਲਾ ਪਾਉਣ ਵਾਲੀਆਂ ਵੀ ਭਾਈ ਕਰੋ, ਪੈ ਗਏ ਤੁਸੀਂ ਕਿਹੜੇ ਰਾਹ, ਆਹ ਤਾਂ ਤੁਸੀਂ ਕੀਤਾ ਨਹੀਂ ਹੁਣ ਤਾਈਂ। ਤੂੰ ਜਾਇਦਾਰ ਸੀ ਅਕਾਲ ਤਖਤ ਦਾ, ਫਿਰ ਕੀ ਕਰਦਾ ਰਿਹਾ ਤੂੰ ਉੱਥੇ ਬੈਠਾ? ਸਭ ਉਹੀ ਲੰਬੋਟ ਸੰਖ ਨੇ, ਫੂਕ ਮਾਰਦਾ ਕੋਈ ਆ ਵੱਜਦੇ ਨੇ। ਸੰਖ ਆਪ ਨਹੀਂ ਨਾ ਵੱਜਦਾ ਹੁੰਦਾ, ਵਜਾਇਆ ਵੱਜਦਾ ਹੁੰਦਾ ਹੈ। ਇਹ ਵਜਾਏ ਵੱਜਣ ਵਾਲੇ ਸੰਖ ਨੇ ਸਾਰੇ ਹੀ। ਖਬਰਾਂ ਕੌਣ ਵਜਾਉਂਦਾ? ਕਿਸੇ ਨੂੰ ਕੋਈ ਵਜਾਉਂਦਾ, ਕਿਸੇ ਨੂੰ ਕੋਈ ਵਜਾਉਂਦਾ। ਉਹ ਕਹਿੰਦਾ ਇਹਨੂੰ ਉਹ ਵਜਾਉਂਦਾ, ਉਹ ਕਹਿੰਦਾ ਉਹਨੂੰ ਉਹ ਵਜਾਉਂਦਾ। ਜਿੰਨਾ ਚਿਰ ਦੁਨੀਆ ਵਜਾਈ ਵੱਜਦੀ ਹੈ ਇਹ, ਜਿੰਨਾ ਚਿਰ ਦੀਨ ਨਾਲ ਨਹੀਂ ਜੁੜਿਆ ਹੋਇਆ ਵਜਾਇਆ ਵੱਜਦਾ ਇਹ। ਇਹ ਵਜਾਇਆ ਹੀ ਵੱਜੂਗਾ, ਚਾਹੇ ਪਰਮੇਸ਼ਰ ਵਜਾਵੇ ਜਾਂ ਤਾਂ ਜਾਂ ਫਿਰ ਇਹਨੂੰ ਕੋਈ ਮਾਇਆ ਵਜਾਵੇ, ਜਾਂ ਕਿਸੇ ਦਾ ਭੈ ਵਜਾਵੇ, ਜਾਂ ਕਿਸੇ ਦੀ ਲਿਹਾਜ਼ ਵਜਾਵੇ, ਜਾਂ ਇਹਦਾ ਸਵਾਰਥ ਵਜਾਵੇ। ਕੋਈ ਤਾਂ ਵਜਾਊ ਹੈ ਤਾਂ ਵੱਜਦੇ ਨੇ ਇਹ। ਦੂਰੀ ਵਜਾਈ ਵੱਜਦੀ।
ਤੂੰ ਵੀ ਵੱਜੇ ਨਾਲ, ਕਹਿੰਦਾ ਤੂੰ ਵੀ ਨਾਲ ਹੀ ਹੈ ਭਾਈ, ਬੱਚੇ ਹੀ ਹੈ ਤੂੰ ਵੀ ਦੁਨੀ ਦੇ, ਪਰ ਸੋਈ ਜੀਉ ਨਾ ਵੱਜਦਾ।
ਜਿਸ ਅੱਲਾ ਕਰਦਾ ਸਾਰ।
ਹਾਂ, ਜਿਸ ਅੱਲਾ ਕਰਦਾ ਸਾਰ, ਉਹ ਅੱਲਾ ਦਾ ਵਜਾਇਆ ਵੱਜਦਾ, ਉਹ ਕਾਹਦੇ ਵੱਜੂਗਾ? ਜੇ ਉਹਦੇ ਬਜਾਏ ਵੱਜਦੇ ਤਾਂ ਦਰੁਸਤ ਕਰ ਲੈਂਦੇ। ਉਹ ਰੌਲਾ ਪਾਈ ਜਾਂਦੇ ਹੋ ਤੁਸੀਂ, ਤੁਹਾਡੇ ਪੱਲੇ ਕੀ ਹੈ ਹੁਣ ਤੱਕ? ਕੱਖ ਨਹੀਂ ਉਹਨਾਂ ਦੇ ਪੱਲੇ ਕਿਸੇ ਦੇ ਵੀ। ਹੱਥ ਪਾਉਂਦੇ ਨੇ ਗਾਹਾਂ ਨੂੰ, ਆਹੀ ਦਰੁਸਤ ਕਰ ਲੈਂਦੇ ਤੁਸੀਂ ਪਾਠ ਹੈ, ਹੋਰ ਤੁਸੀਂ ਸੁਆਹ ਦਰੁਸਤ ਕਰ ਲਓਗੇ, ਵਿਗਾੜ ਦੋਗੇ ਤੁਸੀਂ। ਹਾਂ,
ਸਭ ਸਤ ਸਭ ਤਪ ਸਭ ਚੰਗਿਆਈਆਂ।
ਸਭ ਸੱਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਸਿੱਧ ਪੁਰਖ ਨੇ ਜਿਹੜੇ ਸਮਝਦਾਰ ਨੇ, ਉਹਨਾਂ ਦੀ ਵਡਿਆਈ ਲੋਕ ਕਰਦੇ ਹੀ ਨੇ, ਕਰਦੇ ਨੇ, ਸੰਸਾਰੀ ਵਡਿਆਈਆਂ ਨੇ ਉਹਨਾਂ ਦੀਆਂ,
ਸਭ ਸਤ ਸਭ ਤਪ ਸਭ ਚੰਗਿਆਈਆਂ।
ਚੰਗਿਆਈਆਂ ਦੀਆਂ, ਤਪ ਦੀਆਂ, ਸਾਦੀਆਂ ਵਡਿਆਈਆਂ ਹੁੰਦੀਆਂ ਨੇ, ਸਿੱਧ ਪੁਰਖ ਹੁੰਦੇ ਨੇ। ਇਹ ਲੋਕ ਉਹ ਸਮਝਦਾਰ ਹੋ ਜਾਂਦੇ ਨੇ ਆਮ ਪਬਲਿਕ ਨੂੰ। ਸਿੱਧ ਪੁਰਖ ਉਹਨੂੰ ਕਹਿੰਦੇ ਨੇ ਜਿਹੜੇ ਆਮ ਪਬਲਿਕ ਨੂੰ ਤਾਂ ਗਿਆਨ ਦੇ ਸਕਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹਨਾਂ ਨੇ ਆਤਮ ਗਿਆਨੀ ਨਹੀਂ ਹੁੰਦੇ।
ਤੁਧ ਬਿਨ ਸਿੱਧੀ ਕਿਨੇ ਨਾ ਪਾਈਆ।
ਉਹ ਐ ਦੱਸਦੇ ਨੇ, ਇੰਨੀ ਉਹ ਗੱਲ ਦੱਸਦੇ ਨੇ ਕਿ ਭਾਈ ਮਾੜੇ ਕੰਮ ਨਾ ਕਰੋ। ਇਹਦਾ ਮਤਲਬ ਇਹ ਨਹੀਂ ਹੈਗਾ ਬਈ ਆਇਓ ਆਪਾਂ ਆਏ ਹਾਂ, ਜੀਵਨ ਹੈ ਚਲੇ ਜਾਣਾ, ਇੱਥੇ ਲੈ ਕੁਛ ਨਹੀਂ ਜਾਣਾ। ਮੋਟੀਆਂ ਮੋਟੀਆਂ ਗੱਲਾਂ ਕਰਦੇ ਨੇ। ਠੀਕ ਠੀਕ, ਬੈਰ ਵਿਰੋਧ ਨਹੀਂ ਕਰਨਾ ਚਾਹੀਦਾ, ਇਹ ਨਹੀਂ ਕਰਨਾ ਚਾਹੀਦਾ। ਉਹ ਚੰਗੀਆਂ ਗੱਲਾਂ ਨੇ, ਇਹ ਚੰਗਾ ਉਪਦੇਸ਼ ਕਰਦੇ ਨੇ, ਆਪ ਵੀ ਚੰਗੇ ਹੁੰਦੇ ਨੇ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਪਾਸ ਹੋ ਗਏ। ਪਾਸ ਨਹੀਂ ਹੋਏ, ਪਾਸ ਦਾ ਘਰ ਬਹੁਤ ਦੂਰ ਹੈ। ਉਹ ਤੁਰੇ ਹੋਏ ਨੇ ਰਾਹ ਦੇ ਵਿੱਚ, ਠੀਕ ਹੈ, ਤੁਰੇ ਹੋਏ ਨੇ ਉਧਰ ਨੂੰ, ਪਰ ਪਾਸ ਦਾ ਘਰ ਬਹੁਤ ਦੂਰ ਹੈ। ਪਾਸ ਹੋਏ ਉਹਨੇ ਜਿਹਨਾਂ ਦੀ ਬਾਣੀ, ਪਾਸ ਵਾਲੀ ਗੱਲ ਹੋਰ ਹੈ। ਹਾਂ,
ਤੁਧ ਬਿਨ ਸਿੱਧੀ ਕਿਨੇ ਨਾ ਪਾਈਆ।
ਪਰ ਤੇਤੋਂ ਬਿਨਾਂ ਤਾਂ ਸਿੱਧੀ ਨਹੀਂ ਕਿਸੇ ਨੇ ਪਾਈ। ਉਹਨਾਂ ਨੂੰ ਸਿੱਧੀ ਕਿੱਥੋਂ ਮਿਲੀ ਹੈ ਸਿੱਧ ਪੁਰਖਾਂ ਨੂੰ? ਉਹਨਾਂ ਨੂੰ ਸੰਸਾਰ ਦੇ ਲੋਕਾਂ ਨੇ ਸਿੱਧੀ ਦਿੱਤੀ ਹੈ। ਇਹ ਜਿਹੜੇ ਬਣੇ ਫਿਰਦੇ ਨੇ ਸੰਤ, ਇਹ ਸੰਸਾਰੀ ਸੰਤ ਨੇ, ਸੰਸਾਰ ਦੇ ਲੋਕਾਂ ਨੇ ਇਹਨਾਂ ਨੂੰ ਬ੍ਰਹਮ ਗਿਆਨੀ ਦੀ ਪਦਵੀ ਦਿੱਤੀ ਹੈ, ਪਰਮੇਸ਼ਰ ਨੇ ਨਹੀਂ ਦਿੱਤੀ ਹੈ। ਇੱਕ ਤਾਂ ਉਹ ਤੋਂ ਮਿਲਦੀ ਹੈ ਸਿੱਧੀ, ਇੱਕ ਸੰਸਾਰ ਤੋਂ ਮਿਲਦੀ ਹੈ ਸਿੱਧੀ। ਦੋ ਕਿਸਮ ਦੀਆਂ ਸਿੱਧੀਆਂ ਹੁੰਦੀਆਂ। ਸੰਸਾਰ ਦੇ ਲੋਕਾਂ ਦਾ ਕੀ ਹੈ?
ਇਹਨਾਂ ਦਾ ਕੀ ਹੈ? ਇਹ ਤਾਂ ਹਰ ਮਾਂ ਨੂੰ ਆਪਣਾ ਪੁੱਤ ਚੰਦ ਲੱਗਦਾ ਹੀ ਹੈ, ਉਹਦੇ ਵਾਸਤੇ ਤਾਂ ਉਹੀ ਚੰਦ ਹੈ ਚਾਹੇ ਜਿਹੋ ਜਿਹਾ ਮਰਜ਼ੀ ਹੋਵੇ। ਇਹ ਤਾਂ ਸੰਸਾਰ ਦੀ ਦ੍ਰਿਸ਼ਟੀ ਹੈ, ਸੰਸਾਰ ਦੀ ਦ੍ਰਿਸ਼ਟੀ ਇਹੋ ਜਿਹੀ ਹੁੰਦੀ ਹੈ। ਉਹਨੂੰ ਜਿਹਦੇ ਨਾਲ ਜੁੜਿਆ ਹੋਇਆ ਉਹੀ ਚੰਗਾ ਲੱਗਦਾ ਉਹਨੂੰ ਤਾਂ। ਇਹ ਸੰਸਾਰ ਦੇ ਸੰਤ ਨੇ, ਸੰਸਾਰੀ ਨੇ। ਇਹਨਾਂ ਨੂੰ ਸੰਸਾਰ ਦੇ ਲੋਕਾਂ ਨੇ ਪ੍ਰੋਜੈਕਟ ਕਰਤਾ ਜੀ ਇਹ ਬ੍ਰਹਮ ਗਿਆਨੀ ਨੇ, ਸੰਤ ਨੇ। ਇਹਦਾ ਮਤਲਬ ਇਹ ਨਹੀਂ ਹੈ ਬ੍ਰਹਮ ਗਿਆਨੀ ਨੇ, ਸੰਤ ਨੇ। ਇਹਦਾ ਫੈਸਲਾ ਕੌਣ ਕਰੂਗਾ? ਖੋਟੇ ਖਰੇ ਦਾ ਫੈਸਲਾ ਕੌਣ ਕਰੂਗਾ? ਗੁਰਬਾਣੀ ਕਹਿੰਦੀ ਹੈ ਇਹੀ ਭਰਮ। ਜੇ ਉਹਨਾਂ ਨੇ ਮੰਨ ਲਿਆ ਸੀ ਸੰਤ ਤਾਂ ਉਹ ਡੁੱਬ ਗਏ ਫਿਰ। ਜਿਹੜਾ ਇਹ ਵੀ ਗੱਲ ਹੈ ਨਾਲ, ਜਿਹੜਾ ਸੰਸਾਰ ਦੇ ਲੋਕਾਂ ਦੇ ਸੰਤ ਕਹੇ ਤੇ ਆਪਣੇ ਆਪ ਨੂੰ ਸੰਤ ਮੰਨ ਲਵੇ ਉਹ ਡੁੱਬ ਗਿਆ। ਇਹ ਵੀ ਗੱਲ ਹੈ ਨਾਲ। ਸ਼ਾਂਤੀ ਉਹਨੂੰ ਮਿਲੀ ਨਹੀਂ, ਸੰਤ ਉਹਨੇ ਮੰਨ ਲਿਆ, ਉਹਨਾਂ ਲੋਕਾਂ ਦੇ ਕਹੇ ਤੇ, ਅੰਨਿਆਂ ਦੇ ਕਹੇ ਤੇ, ਆਪਣੇ ਚੇਲਿਆਂ ਦੇ ਕਹੇ ਤੇ ਸੰਤ ਮੰਨ ਲਿਆ ਉਹਨੇ ਆਪਣੇ ਆਪ ਨੂੰ। ਇਹ ਤੋਂ ਵੱਡਾ ਮੂਰਖ ਕੋਈ ਨਹੀਂ ਹੈ ਫਿਰ। ਜੋ ਆਪਣੇ ਆਪ ਨੂੰ ਸੰਤ ਮੰਨਦਾ, ਇਹ ਤੋਂ ਵੱਡਾ ਮੂਰਖ ਵੀ ਕੋਈ ਨਹੀਂ ਹੈ। ਡਾਕਟਰ ਕਹਿੰਦਾ ਵੀ ਇਹ ਠੀਕ ਹੈ, ਮਰੀਜ਼ ਨੂੰ ਘਰ ਨੂੰ ਲੈ ਜਾਓ। ਕਹਿੰਦਾ ਮੇਰਾ ਦਰਦ ਹਟਿਆ ਨਹੀਂ ਪੇਟ ਦਾ, ਮੈਨੂੰ ਪਤਾ ਮੈਨੂੰ ਕੀ ਤਕਲੀਫ ਹੈ। ਜੇ ਤੈਨੂੰ ਸ਼ਾਂਤੀ ਮਿਲੀ ਨਹੀਂ, ਤੂੰ ਕਿਵੇਂ ਮੰਨਦਾ ਮੈਂ ਸੰਤ ਹਾਂ? ਭਗਤਾਂ ਨੇ ਆਪਣੇ ਆਪ ਨੂੰ ਸੰਤ ਨਹੀਂ ਕਹਿਣ ਦਿੱਤਾ, ਭਗਤਾਂ ਨੇ ਆਪਣੇ ਆਪ ਨੂੰ ਭਗਤ ਨਹੀਂ ਕਹਿਣ ਦਿੱਤਾ, ਭਗਤਾਂ ਨੇ ਆਪਣੇ ਆਪ ਨੂੰ ਗੁਰੂ ਨਹੀਂ ਕਹਿਣ ਦਿੱਤਾ, ਭਗਤਾਂ ਨੇ ਆਪਣੇ ਆਪ ਨੂੰ ਦਾਸ ਮੰਨਿਆ। ਜਿਹੜਾ ਭਗਤਾਂ ਨੂੰ ਦਾਸ ਕਹਿੰਦਾ ਤਾਂ ਤਾਂ ਖੁਸ਼ ਤੇ, ਜੇ ਭਗਤ ਕਹਿੰਦਾ ਸੀ ਗੁਰੂ ਕਹਿੰਦਾ ਤਾਂ ਨਾਰਾਜ਼ ਤੇ। ਕਿਉਂਕਿ ਵੱਡਾ ਬਣਨਾ ਜਿਹੜਾ ਹੈ ਹੰਕਾਰ ਦਾ ਪ੍ਰਤੀਕ ਹੈ। ਉਹ ਕਹਿੰਦਾ ਤੂੰ ਟੀਕਾ ਲਾਉਣਾ ਜ਼ਹਿਰ ਦਾ, ਨਸ਼ੇ ਦਾ ਟੀਕਾ ਲਾਉਣਾ ਮੈਨੂੰ ਭਗਤ ਕਹਿ ਕੇ, ਤੇ ਨਸ਼ਾ ਹੋ ਜੂ ਮੈਨੂੰ। ਕੋਈ ਨਸ਼ੇ ਦਾ ਟੀਕਾ ਲਾਵੇ, ਲਾਉਣ ਦਿੰਦਾ ਕੋਈ ਸਿਆਣਾ ਆਦਮੀ? ਹੰਕਾਰ ਤਾਂ ਨਸ਼ੇ ਦਾ ਟੀਕਾ ਹੈ। ਦੂਏ ਨੂੰ ਬ੍ਰਹਮ ਗਿਆਨੀ ਸੰਤ ਕਹਿਣਾ ਨਸ਼ੇ ਦਾ ਟੀਕਾ। ਇਹਨਾਂ ਲੋਕਾਂ ਨੂੰ ਜਿਹਨਾਂ ਨੂੰ ਇਹ ਨਹੀਂ ਸਮਝ ਨਸ਼ੇ ਦਾ ਟੀਕਾ ਲਾਉਂਦਾ ਮੈਨੂੰ, ਉਹ ਫੁੱਲ ਜਾਂਦੇ ਨੇ ਸੰਤ ਕਹੇ ਤੇ। ਬੁੱਧ ਭ੍ਰਸ਼ਟ ਤਾਂ ਹੀ ਹੋਈ ਹੋਈ ਹੈ, ਤਾਂ ਹੀ ਨਹੀਂ ਕਿਸੇ ਨੂੰ ਮਿਲਿਆ। ਇੱਕ ਸੰਤ ਦਿਖਾਵੇ ਜਿਹਨੂੰ ਮਿਲਿਆ ਹੋਵੇ ਕੁਛ, ਕੁਛ ਵੀ ਨਹੀਂ ਹੈ। ਜੇ ਹੁੰਦੇ ਤਾਂ ਪਾਠ ਠੀਕ ਕਰਾਉਂਦੇ ਸੰਤ, ਪਾਠ ਗਲਤ ਆਪ ਪੜ੍ਹੀ ਜਾਂਦੇ ਨੇ।
ਉਹ ਡੇਰਿਆਂ ਤੇ ਮਸਤੂਆਣੇ ਵਾਲਿਆਂ ਨੇ ਨਹੀਂ ਪਾਠ ਠੀਕ ਕੀਤਾ, ਚਾਹੇ ਜਿੰਨਾ ਮਰਜ਼ੀ ਰੌਲਾ ਪਾਈ ਜਾਣਾ। ਦੱਸੋ ਵੀ ਕਿਉਂ ਨਹੀਂ ਠੀਕ ਕੀਤਾ ਤੁਸੀਂ, ਇਹ ਕਿਉਂ ਦਾ ਜਵਾਬ ਦਿਓ। ਤੁਸੀਂ ਬ੍ਰਹਮ ਗਿਆਨੀ ਦਾ ਰੌਲਾ ਪਾਈ ਜਾਂਦੇ ਹੋ, ਪਾਠ ਤਾਂ ਠੀਕ ਨਹੀਂ ਹੋਇਆ ਕਿਸੇ ਤੇ, ਕਿੰਨਾ ਕੁਝ ਗਲਤ ਪਿਆ, ਕਿਉਂ ਪਿਆ ਹੁਣ ਤੱਕ, ਇਹਦਾ ਜਵਾਬ ਦੇਣ। ਉਹ ਕੀ ਸੀ ਕੀ ਨਹੀਂ, ਅਸੀਂ ਨਹੀਂ ਕਹਿੰਦੇ ਜਿਹਨੂੰ ਇਹ ਮੰਨਦੇ ਨੇ, ਜੋ ਮਰਜ਼ੀ ਕਹੀ ਜਾਣ। ਉਹ ਤਾਂ ਰੱਬ ਤੋਂ ਵੀ ਗਾਹਾਂ ਤੇ, ਰੱਬ ਵੀ ਉਹਨਾਂ ਤੇ ਡਰਦਾ ਸੀ, ਰੱਬ ਉਹਨਾਂ ਦਾ ਹੀ ਬਣਾਇਆ ਹੋਇਆ ਸੀ, ਇਹਨਾਂ ਦੇ ਸੰਤਾਂ ਦਾ ਹੀ, ਅਸੀਂ ਮੰਨ ਲੈਂਦੇ ਹਾਂ। ਚਲੋ ਉਹਨਾਂ ਦੇ ਪਾਠ ਕਿਉਂ ਠੀਕ ਹੋਇਆ ਇਹ ਦੱਸਣ, ਇਹਦਾ ਜਵਾਬ ਦੇਣ। ਕਿਸੇ ਦੇ ਪੱਲੇ ਕੱਖ ਨਹੀਂ ਸੀ, ਕੰਪੀਟੀਸ਼ਨ ਆਪਣਾ ਇਹਨਾਂ ਦਾ, ਸਾਡਾ ਡੇਰਾ ਵੱਡਾ ਹੋਇਆ ਉਹਨਾਂ ਦਾ ਸਾਡਾ ਵੱਡਾ, ਇਹ 'ਚ ਫਸੇ ਹੋਏ ਨੇ ਸਾਰੇ। ਤੁਧ ਬਿਨ ਸਿੱਧੀ ਕਿਨੇ ਨਾ ਤੇ ਤੋਂ ਬਿਨਾਂ ਕਿਸੇ ਨੇ ਸਿੱਧੀ ਦਾ ਅਰਥ ਹੁੰਦਾ ਸਮਝ।
ਪਾਈਆ।
ਪਹਿਲਾਂ ਸਿੱਧੀ ਦਾ ਅਰਥ ਹੀ ਨਹੀਂ ਪਤਾ ਇਹਨਾਂ ਨੂੰ ਕਿਸੇ ਨੂੰ, ਇਹ ਕੱਲੀ ਸਿੱਧੀ ਲਫ਼ਜ਼ ਹੋਇਆ। ਜਿੱਥੇ ਇਹ ਆਉਣਗੇ ਇਹਨਾਂ ਦੇ ਨਾਲ ridh sidh ਆਊ, ਦੋ ਆਉਣਗੇ ਇਹਨਾਂ ਦੇ, ਸਾਡੇ ਵੀ ਦੋ ਆਉਂਦੇ ਨੇ ridh sidh. ਗੁਰਬਾਣੀ ridh sidh ਜਿਹੜੀ ਦੋ ਦੋ ਵੀ ਆਉਂਦੀ ਹੈ, ਕੱਲੀ ਵੀ ਆਉਂਦੀ ਹੈ। ਇੱਥੇ ਰਿੱਧ ਦੀ ਲੋੜ ਨਹੀਂ ਸੀ, ਇੱਥੇ ਕੱਲੀ ਸਿੱਧ ਦੀ ਲੋੜ ਹੈ। ਕਿਉਂ ਇੱਥੇ ਕੱਲੀ ਉਹ ਸਿੱਧ ਦੀ ਲੋੜ ਹੈ, ਰਿੱਧ ਦੀ ਲੋੜ ਹੀ ਨਹੀਂ ਇੱਥੇ, ਕਿਉਂਕਿ ਕੱਲੀ ਸਮਝ ਦੀ ਲੋੜ ਹੈ ਇੱਥੇ। ਕਾਹਦੀ ਸਮਝ? ਆਤਮ ਗਿਆਨ ਦੀ ਸਮਝ, ਮਾਇਆ ਦੀ ਸਮਝ ਦੀ ਇੱਥੇ ਗੱਲ ਨਹੀਂ ਹੈ, ਕਿਉਂਕਿ ਆਤਮਾ ਦੀ ਸਮਝ ਤੋਂ ਨਾਲ ਹੀ ਉਹਦਾ ਗੁਣ ਗਾਇਨ ਹੋਣਾ। ਇੱਥੇ ਮੈਂ ਇਸ ਗੱਲ ਗੁਣ ਗਾਇਨ ਦੀ ਹੈ, ਉਹਦੀ ਵਡਿਆਈ ਦੀ ਗੱਲ ਹੈ। ਕੱਲੀ ਔਰ ਸਿੱਧੀ ਆਊ ਇੱਥੇ, ਦੂਈ ਆ ਹੀ ਨਹੀਂ ਸਕਦਾ ਨਾ ਰਿੱਧ। ਰਿੱਧ ਉੱਥੇ ਆਉਂਦਾ ਜਿੱਥੇ ਗੁਰਬਾਣੀ ਜਦ ਸਮਝ ਦੱਸਣੀ ਹੈ ਕਿਸੇ ਨੂੰ, ਸਮਝਣ ਵਾਸਤੇ ਕੱਲੀ ਸਿੱਧੀ ਹੈ, ਦੱਸਣ ਵਾਸਤੇ ਰਿੱਧ ਸਿੱਧ ਹੈ। ਜਦ ਦੱਸਣੀ ਹੈ ਤਾਂ ਬੋਲਣਾ ਪੈਣਾ, ਬੋਲਣ 'ਚ ਮਾਇਆ ਦਾ ਗਿਆਨ ਚਾਹੀਦਾ ਹੈ। ਰਿੱਧ ਮਾਇਆ ਦਾ ਗਿਆਨ ਹੈ।
ਰਿੱਧ ਸਿੱਧ ਜਾ ਕੋ
ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਕੀਆ, ਇਹ ਰਿੱਧ ਹੈ ਸਾਰੀ ਇਹਦੀ। ਇਹ ਰਿੱਧ ਦਾ ਲਫ਼ਜ਼ ਹੈ, ਸਿੱਧ ਨਹੀਂ ਹੈ ਇਕੱਲੀ, ਇਹ ਰਿੱਧ ਹੈ। ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਕੀਆ, ਇੱਥੇ ਤੱਕ ਰਿੱਧੀ ਹੈ, ਸਿੱਧੀ ਦੀ ਕੋਈ ਗੱਲ ਨਹੀਂ, ਅੱਗੋਂ ਸਿੱਧੀ ਹੈ। ਤੈਸੇ ਹੀ ਹਰ ਬਸੇ ਨਿਰੰਤਰ,
ਘਟ ਘਟ ਮਾਧੋ ਜੀ।
ਘੜ
ਘਟ ਘਟ ਮਾਧੋ ਜੀ, ਇਹ ਸਿੱਧੀ ਹੈ। ਇੱਥੇ ਰਿੱਧ ਸਿੱਧ ਦੋ ਆ ਗਈ। ਦੱਸਣ ਵੇਲੇ ਦੋਹਾਂ ਦੀ ਲੋੜ ਹੈ, ਸਮਝਣ ਵੇਲੇ ਇੱਕ ਦੀ ਲੋੜ ਹੈ। ਜਿਹਨੂੰ ਸਮਝਾਈਆ ਉਹਨੂੰ ਵੀ ਇੱਕ ਦੀ ਲੋੜ ਹੈ, ਦੂਜੀ ਦਾ ਤੁਹਾਨੂੰ ਪਤਾ ਹੀ ਹੈ।
ਦੂਈ ਦਾ ਤਾਂ ਉਹਨੂੰ ਵੀ ਪਤਾ ਹੀ ਹੈ ਵੀ ਸਾਰੇ ਦੁੱਧਾਂ 'ਚ ਘਿਓ ਹੁੰਦਾ, ਸਾਰੀ ਬਨਸਪਤੀ ਅੱਗ ਹੁੰਦੀ ਹੈ। ਉਹ ਤਾਂ ਉਹਨੂੰ ਵੀ ਪਤਾ ਜਿਹਨੂੰ ਦੱਸਿਆ। ਉਹ ਤਾਂ ਪ੍ਰਮਾਣ ਹੈ, ਪ੍ਰਮਾਣ ਮਾਇਆ ਦਾ। ਗੱਲ ਸਮਝਾਈਏ ਨਿਰਾਕਾਰੀ ਮਾਇਆ ਦੀ ਜਿਹੜੀ ਸਮਝ ਹੈ, ਉਹਨੂੰ ਰਿੱਧ ਕਹਿੰਦੇ ਨੇ, ਸਿੱਧੀ ਕਹਿੰਦੇ ਨੇ ਨਿਰਾਕਾਰੀ ਸੋਝੀ ਨੂੰ। ਇੱਥੇ ਨਿਰਾਕਾਰੀ ਸੋਝੀ ਉਹ ਮਿਲਦੀ ਹੈ ਸੱਚਖੰਡ ਤੋਂ, ਦੂਈ ਤਾਂ ਇੱਥੋਂ ਹੀ ਮਿਲਣੀ ਹੈ, ਸਾਹਮਣੇ ਹੈ ਤੁਹਾਡੇ ਦੂਈ ਤਾਂ।